ਤੁਸੀਂ ਕਿਵੇਂ ਆਏ ਹੋ?
ਹਾਂ, ਸਤਿ ਸ੍ਰੀ ਅਕਾਲ। ਰਾਸ਼ਟਰੀ ਛਾਤਰ ਕਿਸਾਨ ਸੰਗਠਨ ਯੂਥ ਪ੍ਰਧਾਨ ਪੰਜਾਬ। ਅੱਜ ਸਾਡਾ ਇੱਥੇ ਸਰਕਾਰੀ ਆਉਣ ਦਾ ਕਾਰਨ ਇਹ ਸੀਗਾ ਵੀ ਜਿਹੜੇ ਇੱਥੇ ਗਰੀਬ ਨਾਲ ਧੱਕਾ ਹੋ ਰਿਹਾ, ਵੀ ਇੱਥੇ ਕਹਿੰਦੇ ਨਾਮ ਦਾ ਸਰਕਾਰੀ ਹੈ ਜੀ, ਲੱਗਦਾ ਨਹੀਂ ਇੱਥੇ ਕੋਈ ਸਹੂਲਤ ਹੈ। ਵੀ ਹੁਣ ਇੱਕ ਭਰਾ ਨੇ ਦੱਸਿਆ ਵੀ ਇੱਥੇ ਰਾਤ ਦੇ ਹਸਪੀਟਲ ਦੇ ਵਿੱਚ ਪਰੇਸ਼ਾਨ ਹੋ ਰਹੇ ਆ। ਠੀਕ ਹੈ ਜੀ, ਪਰੇਸ਼ਾਨੀ ਦਾ ਕਾਰਨ ਕੀ ਹੈ ਜੀ? ਇੱਥੇ ਉਹਨਾਂ ਕੀ ਨਾ ਤਾਂ ਕੋਈ ਵਿਚਾਰੇ ਦਾ ਡਿਲੀਵਰੀ ਕੇਸ ਸੀ, ਠੀਕ ਹੈ, ਡਿਲੀਵਰੀ ਕੇਸ ਸੀ, ਇੱਥੇ ਇਹਨਾਂ ਨੇ ਹੱਥ ਹੀ ਨਹੀਂ ਪਾਇਆ, ਕਹਿੰਦੇ ਅਸੀਂ ਦਾਖਲ ਹੀ ਨਹੀਂ ਕਰਦੇ। ਠੀਕ ਹੈ ਜੀ, ਵੀ ਇਹਦਾ ਮਤਲਬ ਦਾਖਲ ਕਿਉਂ ਨਹੀਂ ਕਰਦੇ, ਕਾਰਨ ਦੱਸਣ ਕਿਉਂ ਨਹੀਂ ਕਰਦੇ। ਠੀਕ ਹੈ ਜੀ, ਵਿਚਾਰਾ ਕਿੰਨਾ ਟਾਈਮ ਬਾਹਰ ਪਰੇਸ਼ਾਨ ਹੁੰਦਾ ਰਿਹਾ। ਠੀਕ ਹੈ ਜੀ, ਪਰੇਸ਼ਾਨ ਹੁੰਦਾ ਰਿਹਾ, ਉਹਦਾ ਮਤਲਬ ਇਹ ਕਾਰਨ ਕੀ ਸਰਕਾਰੀ ਦਾ ਨਾਮ ਹੈਗਾ ਜੀ? ਸਰਕਾਰੀ ਸਹੂਲਤਾਂ ਮਾਨ ਸਾਹਿਬ ਨੇ ਇੰਨਾ ਕਿਹਾ, ਮਾਨ ਸਾਹਿਬ ਧਿਆਨ ਕਰ ਲਓ, ਸਰਕਾਰ ਪੰਜਾਬ ਵੱਲੇ, ਪੰਜਾਬ ਲਈ ਧਿਆਨ ਕਰ ਲਓ, ਪੰਜਾਬ ਦਾ ਜਮਾਂ ਨਰਕ ਹੋਈ ਜਾਂਦਾ। ਵੀ ਸਰਕਾਰੀ ਹਸਪਤਾਲ ਗੌਰ ਕਰ ਲਓ, ਗਰੀਬ ਸਰਕਾਰੀ ਹਸਪਤਾਲ ਹੀ ਆਉਂਦਾ, ਜੇ ਗਰੀਬ ਕੋਲ ਪੈਸੇ ਹੋਣ ਤਾਂ ਅਗਲਾ ਪ੍ਰਾਈਵੇਟ ਜਾਂਦਾ ਰਹਿੰਦਾ।
ਸਰਕਾਰ ਤਾਂ ਕਹਿੰਦੀ ਸਹੂਲਤਾਂ ਬਹੁਤ ਦੇ ਰਹੇ ਹਾਂ ਜੀ ਅਸੀਂ।
ਲੱਗਦਾ ਨਹੀਂ ਤੁਹਾਡੇ ਸਾਹਮਣੇ ਸਹੂਲਤ ਕੀ ਹੈ ਜੀ? ਇੱਥੇ ਕੀ ਸਹੂਲਤ ਹੈ ਦੱਸੋ? ਆਹ ਗਰੀਬ ਨੂੰ ਪਰੇਸ਼ਾਨੀ ਹੋਣੀ ਪੈ ਰਹੀ ਆ। ਉਹਨਾਂ ਨੇ ਦੱਸਿਆ ਭਰਾ ਨੇ ਵੀ 5-5000 ਰੁਪਇਆ ਜੇ ਆਉਣਾ ਤੇ ਇਸ ਤਰ੍ਹਾਂ ਕਰਕੇ ਮੰਗ ਰਹੇ ਨੇ। ਦੱਸੋ ਵੀ 5-5000 ਰੁਪਇਆ ਹੋਵੇ ਤਾਂ ਅਸੀਂ ਸਰਕਾਰੀ ਆਉਣਾ, ਦੱਸੋ, ਪ੍ਰਾਈਵੇਟ ਨਾ ਜਾਈਏ ਜੀ ਅਸੀਂ?
ਸਰਕਾਰ ਕਹਿੰਦੇ ਡਾਕਟਰ ਵੀ ਪੂਰੇ ਹੈ ਜੀ, ਦਵਾਈਆਂ ਵੀ ਪੂਰੀਆਂ ਦੇ ਰਹੇ।
ਡਾਕਟਰ ਲੱਗਦਾ ਜੀ ਮੈਨੂੰ ਡਾਕਟਰ ਪੂਰੇ ਨਹੀਂਗੇ, ਨਾਮ ਕਾਗਜ਼ਾਂ 'ਚ ਡਾਕਟਰ ਪੂਰੇ ਇਹਨਾਂ ਦੇ, ਠੀਕ ਆ, ਲੱਗਦਾ ਨਹੀਂ ਕਾਗਜ਼ ਪੂਰੇ ਡਾਕਟਰ ਹੈਗੇ ਨੇ। ਮੈਨੂੰ ਦੱਸ ਦੇਣ ਡਾਕਟਰ ਪੂਰੇ ਇੱਥੇ ਕਿਹੜੇ ਨੇ, ਇੱਕ ਵੀ ਡਾਕਟਰ ਪੂਰਾ ਕਰਕੇ ਦਿਖਾ ਦੇਣ ਇੱਥੇ।
ਹਸਪਤਾਲਾਂ 'ਚ ਕਹਿ ਰਹੇ ਸਾਫ ਸਫਾਈ ਪੂਰੀ ਹੈਗੀ ਹੈ।
ਸਾਫ ਸਫਾਈ ਤਾਂ ਸਹੀ ਹੈਗੀ ਆ, ਸਾਫ ਸਫਾਈ ਦਾ ਪ੍ਰਬੰਧ ਠੀਕ ਹੈ, ਪਰ ਮੈਨੂੰ ਲੱਗਦਾ ਨਹੀਂ ਇੱਥੇ ਕੋਈ ਸਰਕਾਰੀ ਸਹੂਲਤ ਹੈਗੀ ਆ। ਗਰੀਬਾਂ ਨੂੰ ਪਰੇਸ਼ਾਨ ਉਵੇਂ ਹੋਣਾ ਪੈਂਦਾ ਹੈ। ਤੇ ਲੋਕੀ ਜੇ ਪੈਸੇ ਹੋਣ ਗਰੀਬਾਂ ਕੋਲ ਤਾਂ ਪ੍ਰਾਈਵੇਟ ਜਾਣ, ਹਲੇ ਸਰਕਾਰੀ ਆਉਣ ਦੀ ਲੋੜ ਨਹੀਂ ਹੈ।
ਬਿਸਤਰੇ ਦਾ ਵੀ ਕਹਿ ਰਹੇ ਜੀ, ਬਿਸਤਰੇ ਵੀ ਬਹੁਤ ਵਧੀਆ ਇੱਥੇ ਮਿਲ ਰਹੇ ਜੀ।
ਬਿਸਤਰੇ ਕੀ ਆ, ਚਾਦਰਾਂ ਦਾ ਹਾਲ ਵੇਖਿਆ ਹੀ ਆ ਤੁਸੀਂ, ਪਾਟੀਆਂ ਚਾਦਰਾਂ ਜੀ, ਮੈਲੀਆਂ ਚਾਦਰਾਂ ਜੀ, ਕੋਈ ਹਾਲ ਹੈਗਾ ਚਾਦਰਾਂ ਦਾ ਜੀ ਇੱਥੇ?
ਕੀ ਤੁਹਾਡਾ?
ਦਰਬਾਰਾ ਸਿੰਘ ਹੈ ਜੀ।
ਕਿੱਥੋਂ ਆਏ ਹੋ ਜੀ?
ਢਾਬਾਂ ਕੋਕਰੀਆਂ ਤੋਂ।
ਅੱਛਾ, ਕਿਹੜੀ ਜਥੇਬੰਦੀ ਵੱਲੋਂ ਜੀ?
ਇੱਕ ਸਿੱਧੂਪੁਰ।
ਅੱਛਾ ਜੀ, ਤੇ ਤੁਸੀਂ ਅੱਜ ਆਏ ਹੋ ਹਸਪੀਟਲ, ਕਿਸ ਵਾਸਤੇ ਆਏ ਹੋ?
ਅੱਜ ਨਾ ਮੈਂ ਇੱਕ ਮੇਰੇ ਦੋਸਤ ਨੂੰ ਲੈ ਕੇ ਆਇਆ, ਉਹਦੇ ਗੋਡੇ 'ਚ ਤੇ ਢੂਈ 'ਚ ਪ੍ਰੋਬਲਮ ਹੈਗੀ ਹੈ। ਸਵੇਰ 9 ਵਜੇ ਦੇ ਆਏ ਆ ਤੇ ਦੁਪਹਿਰ ਦੇ 12 ਵੱਜ ਗਏ, ਹਜੇ ਤੱਕ ਕੋਈ ਉਹਦਾ ਹੱਲ ਨਹੀਂ, ਕੋਈ ਇਲਾਜ ਨਹੀਂ। ਸਿਰਫ ਇੱਕ ਇਹ ਹਸਪੀਟਲ ਹੈ ਜਿਹੜਾ ਸਰਕਾਰੀ ਹਸਪੀਟਲ, ਇਹ ਇੱਕ ਚਿੱਟਾ ਹਾਥੀ ਹੈ। ਰੈਫਰ ਜਿਹਨੂੰ ਕਹਿ ਸਕਦੇ ਆ, ਰੈਫਰ ਵਾਲਾ ਬਸ ਇਹਨਾਂ ਕੋਲੇ ਫਾਰਮ ਹੈ, ਉਹ ਭਰ ਕੇ ਦੇ ਦਿੰਦੇ ਵੀ ਅੱਗੇ ਜਾਓ, ਹੋਰ ਇੱਥੇ ਕੋਈ ਇਲਾਜ ਨਹੀਂ।
ਤੇ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਤੁਹਾਨੂੰ?
ਹਾਲੇ ਤੱਕ ਤਾਂ ਹੁਣ ਜਦੋਂ ਇਲਾਜ ਹੋਊਗਾ ਉਸ ਤੋਂ ਬਾਅਦ ਹੀ ਪਤਾ ਲੱਗੂ ਕੁਝ ਮਿਲਦਾ ਜਾਂ ਨਹੀਂ ਮਿਲਦਾ।
ਮਾਨ ਸਾਹਿਬ ਇਹ ਕਹਿ ਰਹੇ ਕਿ ਸਰਕਾਰ ਵੱਲੋਂ ਸਹੂਲਤ ਬਹੁਤ ਜ਼ਿਆਦਾ, ਸਾਰਾ ਕੁਝ ਸਹੀ ਚੱਲ।
ਮਾਨ ਸਾਹਿਬ ਤਾਂ ਬਹੁਤ ਕੁਝ ਕਹਿ ਰਹੇ ਆ, ਮੁਹੱਲਾ ਕਲੀਨਿਕ ਤੇ ਹੋਰ ਵੀ ਜੋ ਕਹਿ ਸਕਦੇ ਆ ਵੀ ਮੰਨ ਲਓ ਰੋਜ਼ ਕਾਗਜ਼ਾਂ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਐਡਾਂ ਹੀ ਆਉਂਦੀਆਂ, ਹਾਲੇ ਤੀਕ ਜਿਹੜਾ ਪਬਲਿਕ ਦੇ ਵਿੱਚ ਨਹੀਂ ਇਦਾਂ ਦਾ ਕੁਝ ਵੀ ਹੋਇਆ।
ਤੁਹਾਡਾ ਜਿਹੜਾ ਪੇਸ਼ੈਂਟ ਹੈ ਜੀ, ਉਹਨੂੰ ਕੋਈ ਦੇਖਣ ਆਇਆ ਕੋਈ ਡਾਕਟਰ?
ਉਹਨੂੰ ਗੋਡੇ ਦੀ ਤੇ ਢੂਈ ਦੀ ਪ੍ਰੋਬਲਮ ਹੈਗੀ ਹੈ।
ਕੋਈ ਦੇਖਣ ਆਇਆ ਪੇਸ਼ੈਂਟ ਨੂੰ?
ਅਜੇ ਤੱਕ ਨਹੀਂ।
ਡਾਕਟਰ ਨੂੰ ਜਾ ਕੇ ਮਿਲੇ ਨਹੀਂ ਤੁਸੀਂ?
ਮਿਲੇ, ਦੋ ਤਿੰਨ ਵਾਰੀ ਮਿਲੇ, ਉੱਠ ਕੇ ਚਲਾ ਗਿਆ। ਨਾ ਮਾਤਰ ਮੰਨ ਲਓ ਡਾਕਟਰ ਬੈਠਣ ਦੀ ਹੈ ਜਿਹੜੀ ਇੱਥੇ।
ਗੱਲਬਾਤ ਹੋਈ ਨਹੀਂ ਡਾਕਟਰ ਸਾਹਿਬ ਨਾਲ ਕੋਈ?
ਨਾ ਨਾ ਜੀ, ਹਾਲੇ ਤੱਕ ਨਹੀਂ ਕੋਈ ਗੱਲਬਾਤ ਹੋਈ।
ਅੱਛਾ, ਦੁਬਾਰਾ ਗਏ ਵੀ ਨਹੀਂ ਡਾਕਟਰ ਕੋਲ?
ਨਹੀਂ, ਡਾਕਟਰ ਕੋਲ ਉੱਥੇ ਹੀ ਬੈਠੇ ਆ, ਹਸਪੀਟਲ ਹੀ ਬੈਠੇ ਆ।
ਅੱਛਾ।
ਹਾਂਜੀ।
ਡਾਕਟਰ ਨੂੰ ਤੁਸੀਂ ਮਿਲੇ ਹੋ, ਡਾਕਟਰ ਦਾ ਸਲੂਕ ਕਿਵੇਂ?
ਅਜੇ ਤੱਕ ਮਿਲੇ ਹੀ ਨਹੀਂ ਨਾ ਜੀ। ਮਿਲੇ, ਡਾਕਟਰ ਮਿਲੂਗਾ ਤਾਂ ਤਾਂ ਹੀ ਆ ਨਾ ਜੀ।
ਅੱਛਾ।
ਮਿਲਦਾ ਹੀ ਨਹੀਂਗਾ। ਮਿਲੇ ਤੋਂ ਬਾਅਦ ਹੀ ਗੱਲ ਹੋਊਗੀ ਵੀ ਹਾਂ ਸਹੀ ਹੈ ਜਾਂ ਗਲਤ ਆ।
ਠੀਕ ਹੈ।
ਡਾਕਟਰ ਤਾਂ ਇੱਥੇ ਕੋਈ ਵੀ ਨਹੀਂ ਬੈਠਦਾ। ਜੇ ਡਾਕਟਰ ਇੱਕ ਦਿਨ ਬੈਠਦਾ, 3 ਦਿਨ ਛੁੱਟੀ ਹੁੰਦੀ ਆ ਉਸ ਡਾਕਟਰ ਦੀ ਇੱਥੇ। ਜਿੰਨੇ ਵੀ ਡਾਕਟਰ ਹੈਗੇ ਆ, ਸਾਰੇ ਡਾਕਟਰ ਹਫਤੇ ਦੇ ਵਿੱਚ ਪੂਰਾ ਹਫਤਾ ਨਹੀਂ ਬੈਠਦੇ। ਹਾਂਜੀ।
ਹਾਂਜੀ ਮੈਡਮ, ਜਿਹੜਾ ਹਸਪੀਟਲ ਦੇ ਵਿੱਚ ਰਾਤੀ ਕੇਸ ਸੀਗਾ, ਕੀ ਮਾਮਲਾ ਕੀ ਸੀ?
ਹਾਂਜੀ।
ਜਿਹੜਾ ਰਾਤੀ ਕੇਸ, ਇੱਕ ਡਿਲੀਵਰੀ ਕੇਸ ਆਇਆ ਸੀ, ਉਹਨੂੰ ਮਨਾ ਕੀਤਾ ਗਿਆ, ਕੀ ਕਾਰਨ ਕੀ ਸੀ?
ਨਹੀਂ, ਉਹ ਡਿਲੀਵਰੀ ਕੇਸ ਜਿਹੜਾ ਸੀਗਾ, ਉਹ ਪਹਿਲਾਂ ਇੱਥੋਂ ਐਡਮਿਟ ਰਿਹਾ ਸਾਡੇ ਕੋਲ ਦੋ ਦਿਨ। ਉਹਨਾਂ ਦਾ ਖੂਨ ਟੈਸਟ ਮਤਲਬ ਘੱਟ ਸੀ, ਉਹਦਾ ਅਸੀਂ ਬਲੱਡ ਵਗੈਰਾ ਲਗਾਇਆ ਅਤੇ ਉਹ 11 ਤਰੀਕ ਨੂੰ ਐਬਸਕੌਂਡ ਹੋ ਗਿਆ ਸੀ ਪੇਸ਼ੈਂਟ, ਆਪਣੇ ਆਪ ਹੀ ਚਲਾ ਗਿਆ ਸੀ ਅਤੇ ਉਹਨਾਂ ਦੀ ਕਿਤੇ ਘਰ ਡਿਲੀਵਰੀ ਹੋ ਗਈ ਸੀ। ਅਤੇ ਉਹ ਜਦੋਂ ਸਾਡੇ ਕੋਲ, ਮੈਨੂੰ ਸਟਾਫ ਤੋਂ ਪਤਾ ਲੱਗਿਆ ਕਿ ਉਹ 7:30 ਆਇਆ ਸੀ, ਸਟਾਫ ਕਵਿਤਾ ਦੀ ਡਿਊਟੀ ਸੀ। ਉਹਨਾਂ ਨੇ ਕਿਹਾ ਕਿ ਅਸੀਂ ਪੇਸ਼ੈਂਟ ਨੂੰ ਮਤਲਬ ਇਹਨੇ ਪੁੱਛਿਆ ਉਹਨੇ, ਉਹ ਕਹਿੰਦੀ ਕਿ ਸਟਾਫ ਕਹਿ ਰਹੀ ਹੈ ਕਿ ਮੇਰੇ ਕੋਲ ਨਹੀਂ ਲੈ ਕੇ ਆਇਆ ਪੇਸ਼ੈਂਟ। ਪੇਸ਼ੈਂਟ ਇਕੱਲਾ ਆਇਆ ਸੀ, ਨਾਲ ਉਹਦੇ ਨਹੀਂ ਸੀਗਾ। ਉਹ ਕਹਿੰਦਾ ਮੈਂ ਐਡਮਿਟ ਕਰਵਾਉਣਾ ਅਤੇ ਸਾਡੇ ਸਟਾਫ ਨੇ ਕਿਹਾ ਕਿ ਤੁਸੀਂ ਪੇਸ਼ੈਂਟ ਨੂੰ ਲਿਆਓ, ਅਸੀਂ ਐਡਮਿਟ ਕਰ ਦਾਂਗੇ।
ਹਾਂ ਮੈਡਮ, ਇੱਥੇ ਇੱਕ ਚਾਦਰਾਂ ਵੀ ਧੋਤੀਆਂ ਨਹੀਂ ਮਿਲਦੀਆਂ ਜਾਂ ਫਟੀਆਂ ਚਾਦਰਾਂ ਜੀ।
ਨਹੀਂ, ਸਟਾਫ ਦੇ ਅਸੀਂ ਪੂਰੀ ਦਿੱਤੀ ਹੋਈ ਇਹਨਾਂ ਦੇ ਲੇਬਰ ਰੂਮ 'ਚ 100 ਚਾਦਰ ਅਸੀਂ ਇਸ਼ੂ ਕਰ ਰੱਖੀ ਹੈ। ਇਹਨਾਂ ਨੂੰ ਹਦਾਇਤ ਵੀ ਦਿੱਤੀ ਗਈ ਹੈ ਕਿ ਡੇਲੀ ਚਾਦਰ ਬਦਲੀ ਜਾਏ ਅਤੇ ਡੇਲੀ ਇਹਨੂੰ ਸਾਫ਼ ਹੁੰਦੀ ਹੈ, ਡੇਲੀ ਬਦਲੀ ਜਾਂਦੀ ਹੈ। ਪਰ ਫਿਰ ਵੀ ਜੇ ਉਸ ਦਿਨ ਅਣਗਹਿਲੀ ਹੋਈ ਹੈ ਤਾਂ ਅਸੀਂ ਅੱਗੇ ਤੋਂ ਇਹਨੂੰ ਪੂਰਾ, ਅੱਗੇ ਤੋਂ ਇਹਨਾਂ ਨੂੰ ਸਟਾਫ ਨੂੰ ਪੂਰੀ ਹਦਾਇਤ ਦਿੱਤੀ ਹੈ, ਸਫਾਈ ਵਾਲੇ ਨੂੰ ਵੀ ਇਹ ਡੇਲੀ ਚਾਦਰ ਜਿਹੜੀ ਹੈ ਬਦਲੀ ਜਾਣੀ ਚਾਹੀਦੀ ਹੈ। ਜੇ ਕੋਈ ਹੋਰ ਵੀ ਸਟਾਫ ਹੈ, ਉਹ ਅਸੀਂ ਮਤਲਬ ਚਾਦਰ ਹੈ, ਅਸੀਂ ਹੋਰ ਵੀ ਨਵੀਂ ਚਾਦਰਾਂ ਵੀ ਖਰੀਦ ਰਹੇ ਹਾਂ।
ਮੈਡਮ, ਹੋਰ ਵੀ ਇੱਥੇ ਕਾਫੀ ਕਮੀਆਂ ਆ ਰਹੀਆਂ ਜੀ ਹਸਪੀਟਲ ਦੇ ਵਿੱਚ।
ਹਾਂ, ਸਾਡੇ ਕੋਲ ਡਾਕਟਰਸ ਦੀ ਕਮੀਆਂ, ਜਿਹੜੀਆਂ ਹੋਰ ਵੀ ਕਮੀਆਂ ਅਸੀਂ ਜਲਦੀ ਤੋਂ ਜਲਦੀ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਹੋਰ ਵੀ ਉੱਪਰ ਵੀ ਲਿਖ ਰੱਖਿਆ। ਬਾਕੀ ਜਿਹੜਾ ਵੀ ਕੰਮ ਹੈ ਅਸੀਂ ਆਪਣੇ ਪੂਰੇ ਸਹੀ ਦੇ ਨਾਲ ਕਰ ਰਹੇ ਹਾਂ ਅਤੇ ਅੱਗੇ ਤੋਂ ਵੀ ਅਸੀਂ ਇਹਨੂੰ ਹੋਰ ਵੀ ਇਹਦੇ ਬਾਰੇ ਆਪਣਾ ਪੂਰਾ ਕਰਨ ਦੀ ਕੋਸ਼ਿਸ਼।